ਕੀਤੀ ਜਾ ਰਹੀ ਹੈ, ਕਰਵਾਈ ਜਾ ਰਹੀ ਹੈ। ਜਿਹੜਾ ਉਹ ਸੋਨਾ ਹੈ, ਉਹ ਸੋਨਾ ਇੱਕ ਤਾਂ ਸੁੰਦਰ ਪਾਲਕੀ ਸਾਹਿਬ ਗੁਰਦੁਆਰਾ ਨਾਢਾ ਸਾਹਿਬ ਵਿਖੇ ਐਗਜ਼ੈਕਟਿਵ ਨੇ ਮਤਾ ਪਾਸ ਕੀਤਾ ਹੈ। ਬਾਕੀ ਜੋ ਵੀ ਸੋਨਾ ਬਚੇਗਾ, ਉਹਨੂੰ ਵੀ ਜਿਹੜਾ ਇੱਕ ਜਗ੍ਹਾ ਤੇ ਇਕੱਤਰ ਕਰਨ ਲਈ ਸਬ ਕਮੇਟੀ ਬਣਾਈ ਗਈ ਹੈ, ਜਿਹਦੇ ਚ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਸਹਿਗਲ, ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਅਜਰਾਣਾ, ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਔਰ ਮੀਤ ਸਕੱਤਰ ਸਰਦਾਰ ਗੁਲਾਬ ਸਿੰਘ ਮੂਨਕ, ਚਾਰਾਂ ਦੀ ਡਿਊਟੀ ਜਿਹੜੀ ਆ ਉਹ ਲਗਾਈ ਗਈ ਹੈ। ਧਰਮ ਪ੍ਰਚਾਰ ਦੀ ਜੋ ਜ਼ਿੰਮੇਵਾਰੀ ਜਨਰਲ ਹਾਊਸ ਨੇ ਸੌਂਪੀ ਸੀ, ਅੱਜ ਐਗਜ਼ੈਕਟਿਵ ਨੇ ਸੌਂਪੀ ਹੈ। ਉਸ ਧਰਮ ਪ੍ਰਚਾਰ ਦਾ ਮੁੱਖ ਦਫ਼ਤਰ ਕੁਰੂਕਸ਼ੇਤਰ ਸਾਡਾ ਔਰ ਦੋ ਸਬ ਆਫਿਸ, ਇੱਕ ਗੁਰਦੁਆਰਾ ਨਾਢਾ ਸਾਹਿਬ ਪੰਚਕੂਲਾ ਔਰ ਇੱਕ ਗੁਰਦੁਆਰਾ ਸਾਹਿਬ ਸਿਰਸਾ ਵਿਖੇ, ਇਹ ਦੋ ਜਿਹੜੇ ਸਬ ਆਫਿਸ ਆ ਸਾਡੇ, ਇਹ ਬਣਾਏ ਜਾਣਗੇ। ਇਸ ਦੇ ਨਾਲ ਹੀ ਇੱਕ ਗੁਰਮਤਿ ਵਿਦਿਆਲਾ ਜਲਦੀ ਜਿਹੜਾ ਸ਼ੁਰੂ ਕੀਤਾ ਜਾਏਗਾ, ਜਿਹਦੇ ਚ ਰਾਗੀ, ਗ੍ਰੰਥੀ ਸਿੰਘ, ਕਥਾਵਾਚਕ, ਪ੍ਰਚਾਰਕ ਪੈਦਾ ਕੀਤੇ ਜਾਣਗੇ, ਕਿਉਂਕਿ ਇਸ ਗੱਲ ਦੀ ਬੜੀ ਕਮੀ ਆ ਰਹੀ ਹੈ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨੂੰ ਜਲਦੀ ਹੀ ਕਾਇਮ ਕਰੇਗੀ। ਇਸ ਦੇ ਨਾਲ ਹੀ ਡਰੈਸ ਕੋਡ ਮੁਲਾਜ਼ਮਾਂ ਦਾ ਜੋ ਪਿਛਲੇ ਸਮੇਂ ਮਤਾ ਪਾਸ ਹੋਇਆ ਪਰ ਇੰਪਲੀਮੈਂਟ ਨਹੀਂ ਹੋਇਆ, ਉਹਨੂੰ ਅੱਜ ਇੰਪਲੀਮੈਂਟ ਕਰਨ ਵਾਸਤੇ ਐਗਜ਼ੈਕਟਿਵ ਨੇ ਪਾਸ ਕੀਤਾ ਕਿ ਤੁਰੰਤ ਸਾਡਾ ਜੋ ਦਫ਼ਤਰੀ ਸਟਾਫ ਆ, ਜੋ ਸਤਿਕਾਰਯੋਗ ਸਿੰਘ ਸਾਹਿਬਾਨ ਹੈੱਡ ਗ੍ਰੰਥੀ ਨੇ ਔਰ ਇਸੇ ਤਰ੍ਹਾਂ ਜੋ ਸਤਿਕਾਰਯੋਗ ਮੁਲਾਜ਼ਮ ਨੇ, ਉਹਨਾਂ ਸਾਰਿਆਂ ਦਾ ਵੱਖੋ ਵੱਖਰਾ ਡਰੈਸ ਕੋਡ ਜਿਹੜਾ ਉਹ ਲਾਗੂ ਕੀਤਾ ਜਾਏਗਾ। ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ, ਜਿਵੇਂ ਜਨਰਲ ਹਾਊਸ ਦੀਆਂ ਮੀਟਿੰਗਾਂ ਸ੍ਰੀ ਅੰਮ੍ਰਿਤਸਰ ਸਾਹਿਬ ਹੁੰਦੀਆਂ ਨੇ, ਉਸੇ ਤਰਜ਼ ਤੇ ਭਾਈ ਗੁਰਦਾਸ ਹਾਲ ਕੁਰੂਕਸ਼ੇਤਰ ਇੱਥੇ ਮੁੱਖ ਦਫ਼ਤਰ ਵਿਖੇ ਬਣਾਇਆ ਜਾਵੇਗਾ। ਔਰ ਇਸ ਦੇ ਨਾਲ ਹੀ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਨੇ, ਇਹਦੇ ਨਾਲ ਹੀ ਜਿਹੜੀ ਇੱਕ ਸਬ ਕਮੇਟੀ ਜਿਹੜੀ ਹੈ, ਇਹ ਚਾਰ ਮੈਂਬਰ ਅਹੁਦੇਦਾਰ ਸਾਹਿਬਾਨਾਂ ਦੀ ਬਣਾਈ ਹੈ। ਇਹ ਜਿੱਥੇ ਜਿੱਥੇ ਵੀ ਸਾਡੇ ਗੁਰਦੁਆਰੇ ਆ ਹਰਿਆਣਾ ਕਮੇਟੀ ਦੇ ਪ੍ਰਬੰਧ 'ਚ, ਉੱਥੇ ਲੋਕਲ ਸੰਗਤਾਂ ਨਾਲ ਤਾਲਮੇਲ ਕਰਕੇ ਕਿ ਜੋ ਉੱਥੇ ਜ਼ਰੂਰਤਾਂ ਨੇ ਉਹਨਾਂ ਗੁਰਦੁਆਰਿਆਂ 'ਚ, ਕਿਉਂਕਿ ਜਿਹੜੇ ਮੁੱਖ ਸਥਾਨ ਤੇ ਜਿੱਥੇ ਸੰਗਤਾਂ ਦੀ ਜ਼ਿਆਦਾ ਆਵਾਜਾਈ ਆ, ਉੱਥੇ ਸਾਰੇ ਪ੍ਰਬੰਧ ਚੱਲ ਰਹੇ। ਜਿਹੜੇ ਲੋਕਲ ਪਿੰਡਾਂ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਜਿੱਥੇ ਜ਼ਿਆਦਾ ਸੰਗਤਾਂ ਦੀ ਆਵਾਜਾਈ ਨਹੀਂ ਹੈ, ਲੋਕਲ ਸੰਗਤਾਂ ਦੀ ਆਵਾਜਾਈ, ਉੱਥੇ ਕੋਈ ਇਮਾਰਤੀ ਜਾਂ ਕੋਈ ਪ੍ਰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਜੋ ਜ਼ਰੂਰਤਾਂ ਨੇ ਉੱਥੇ ਲੋਕਲ ਸੰਗਤ ਦੀਆਂ, ਉਹਨਾਂ ਨਾਲ ਤਾਲਮੇਲ ਕਰਕੇ ਇਹ ਜਿਹੜੀ ਆ ਕਮੇਟੀ ਜਿਹੜੀ ਆ ਜਾ ਕੇ ਉਹਨਾਂ ਨਾਲ ਸੰਪਰਕ ਕਰੇਗੀ ਤੇ ਬਣਾਏਗੀ। ਸੋ ਇਸ ਤਰ੍ਹਾਂ ਅੱਜ ਜੋ ਤੁਸੀਂ ਸਵਾਲ ਕੀਤਾ ਸਰਦਾਰ ਵਿਨਰ ਸਿੰਘ ਬਾਰੇ, ਸਰਦਾਰ ਵਿਨਰ ਸਿੰਘ ਹੁਣੀ ਜਿਨ੍ਹਾਂ ਨੂੰ ਕਿ ਜਨਰਲ ਹਾਊਸ ਦੇ ਵਿੱਚ ਬਹੁਮਤ ਪ੍ਰਾਪਤ ਨਹੀਂ ਸੀ ਹੋਇਆ, ਜਨਰਲ ਸਕੱਤਰ ਦੀ ਚੋਣ ਤੋਂ ਬਾਅਦ ਉਹ ਵਾਕਆਊਟ ਕਰਕੇ ਚਲੇ ਗਏ ਸੀ, ਪਰ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਮਾਣਯੋਗ ਹਾਈ ਕੋਰਟ ਨੇ ਉਹਨਾਂ ਨੂੰ ਜਿਹੜਾ ਅਗਲੀ ਤਰੀਕ ਤੱਕ ਮੈਂਬਰ ਜਿਹੜਾ ਬਣੇ ਰਹਿਣ ਦਾ ਜਿਹੜਾ ਹੈ ਉਹ ਆਰਡਰ ਜਾਰੀ ਕੀਤਾ। ਤਾਂ ਸਾਡੇ ਮੁੱਖ ਦਫ਼ਤਰ ਦੇ ਵੱਲੋਂ ਕੱਲ੍ਹ ਉਹਨਾਂ ਨੂੰ ਅੱਜ ਦੀ ਮੀਟਿੰਗ 'ਚ ਸ਼ਾਮਲ ਹੋਣ ਵਾਸਤੇ ਸੱਦਾ ਭੇਜਿਆ ਗਿਆ ਸੀਗਾ ਕਿ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਇੰਪਲੀਮੈਂਟ ਕਰਦਿਆਂ ਉਹ ਆਪਣੇ ਇੱਥੇ ਜਿਹੜਾ ਹੈਗਾ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਊਂਗਾ। ਬੜੀ ਚੜ੍ਹਦੀ ਕਲਾ ਦੇ ਨਾਲ ਬਹੁਤ ਸਾਰੇ ਮਤੇ ਜਿਹੜੇ ਆ ਉਹ ਪਾਸ ਹੋਏ ਆ। ਹੋਰ ਵੀ ਕਿ ਜੋ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਨੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਲਗਾਈਆਂ ਗਈਆਂ ਕਿ ਆਪੋ ਆਪਣੇ ਇਲਾਕੇ ਦੇ ਵਿੱਚ ਜੋ ਉਹਨਾਂ ਨੇ ਗੁਰੂ ਘਰਾਂ ਦੀ ਸੇਵਾ ਸੰਭਾਲ ਲਈ, ਧਰਮ ਪ੍ਰਚਾਰ ਲਈ ਜੋ ਜ਼ਿੰਮੇਵਾਰੀਆਂ ਦੇਣੀਆਂ ਨੇ, ਔਰ ਜਿੰਨੇ ਵੀ ਸਾਡੇ ਇਤਿਹਾਸਕ ਗੁਰਦੁਆਰੇ ਆ ਜਿਨ੍ਹਾਂ ਦਾ ਪ੍ਰਬੰਧ ਹਰਿਆਣਾ ਕਮੇਟੀ ਦੇ ਕੋਲ ਆ, ਉੱਥੇ ਜੋ ਗੁਰਪੁਰਬ ਜਾਂ ਇਤਿਹਾਸਕ ਦਿਹਾੜੇ ਮਨਾਏ ਜਾਂਦੇ, ਉਹਨਾਂ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਏਗਾ, ਤਾਂ ਕਿ ਜਿਹੜੇ ਪਤਿਤ ਨੌਜਵਾਨ ਨੇ ਉਹਨਾਂ ਨੂੰ ਸਿੱਖੀ ਨਾਲ ਜੋੜਿਆ ਜਾਵੇ, ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ ਜਾਵੇ। ਇਸ ਦੇ ਨਾਲ ਹੀ ਜਿਹੜੇ ਮੈਂਬਰ ਸਾਹਿਬਾਨ ਨੇ, ਲੋਕਲ ਤੌਰ ਤੇ ਕਈ ਵਾਰ ਬੱਚਿਆਂ ਦੀਆਂ ਫੀਸਾਂ ਭਰਨੀਆਂ ਜਾਂ ਕਿਸੇ ਬਿਮਾਰ ਦੇ ਇਲਾਜ ਵਾਸਤੇ ਉਹਨਾਂ ਦੇ ਸਹਾਇਤਾ ਫੰਡ ਦੀ ਲੋੜ ਪੈਂਦੀ ਹੈ, ਜੋ ਪਹਿਲਾਂ 2 ਲੱਖ ਦਾ ਸੀ, ਉਹਨੂੰ ਵਧਾ ਕੇ 3 ਲੱਖ ਦਾ ਜਿਹੜਾ ਉਹ ਪਾਸ ਕੀਤਾ ਗਿਆ ਕਿ ਲੋਕਲ ਮੈਂਬਰ ਜੋ ਸਾਰੇ ਮੈਂਬਰ ਨੇ ਉਹ ਸਹਾਇਤਾ ਫੰਡ ਜਿਹੜਾ 3 ਲੱਖ ਦੀ ਵਰਤੋਂ ਕਰ ਸਕਦੇ। ਇਸ ਤੋਂ ਜ਼ਿਆਦਾ ਵੀ ਜੇ ਕਿਤੇ ਲੋੜ ਪੈਂਦੀ ਹੈ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਜੋ ਵੀ ਸੰਗਤਾਂ ਦੀ ਸੇਵਾ ਆ ਉਹ ਸੰਗਤਾਂ ਦੇ ਉੱਤੇ ਤੇ ਗੁਰੂ ਘਰਾਂ ਦੇ ਪ੍ਰਬੰਧ ਤੇ ਧਰਮ ਪ੍ਰਚਾਰ ਤੇ ਖਰਚ ਹੋਣੀ ਆ, ਉੱਥੇ ਹੋਰ ਵੀ ਜਿਹੜੀ ਸੇਵਾ ਉਹ ਵਰਤੀ ਜਾਵੇਗੀ। ਔਰ ਜੋ ਦਾਸ ਨੂੰ ਜ਼ਿੰਮੇਵਾਰੀ ਸੌਂਪੀ ਹੈ ਜਨਰਲ ਹਾਊਸ ਨੇ ਅੱਜ ਐਗਜ਼ੈਕਟਿਵ ਨੇ ਕਿ ਧਰਮ ਪ੍ਰਚਾਰ ਔਰ ਲੀਗਲ ਜਿਹੜਾ ਹੈ ਉਹ ਸਾਰਾ ਦੇਖਣਾ, ਜੋ ਸਾਨੂੰ ਕੁਝ ਲੀਗਲ ਜਿਹੜੀਆਂ ਨੇ ਉਹ ਵੀ ਆਪਣਾ ਮੁਸ਼ਕਲਾਂ ਸਾਹਮਣੇ ਆ ਰਹੀਆਂ ਸੀ, ਤਾਂ ਉਹਨੂੰ ਸੁਚੱਜੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਪਹਿਲਾਂ ਅਸੀਂ ਸੁਪਰੀਮ ਕੋਰਟ ਦੇ ਵਿੱਚ ਲੀਗਲ ਲੜਾਈ ਜਿਹੜੀ ਆ ਉਹ ਬੜੀ ਤਨਦੇਹੀ ਨਾਲ ਲੜ ਕੇ ਜਿੱਤੀ ਆ, ਫੈਸਲਾ ਹਰਿਆਣਾ ਕਮੇਟੀ ਦੇ ਹੱਕ, ਕਾਨੂੰਨੀ ਤਰੀਕੇ ਦੇ ਨਾਲ ਵਧੀਆ ਤਰੀਕੇ ਨਾਲ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਲੜਿਆ ਜਾਊਗਾ ਤੇ ਫੈਸਲਾ ਹਰਿਆਣਾ ਕਮੇਟੀ ਦੇ ਹੱਕ ਵਿੱਚ ਆਵੇ, ਇਹਦੇ ਵਾਸਤੇ ਜਿਹੜੀ ਆ ਪੂਰੀ ਜਿਹੜੀ ਆ ਤਨਦੇਹੀ ਨਾਲ ਸੇਵਾ ਜਿਹੜੀ ਆ ਉਹ ਨਿਭਾਈ ਜਾਵੇਗੀ। ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਸੰਗਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦੇਣ। ਜੋ ਪਿਛਲੇ ਸਮੇਂ 'ਚ ਊਣਤਾਈਆਂ, ਕਮੀਆਂ ਰਹੀਆਂ, ਜੋ ਉਂਗਲਾਂ ਉੱਠੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਗੁਰੂ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਦੀ ਲੋੜ ਆ ਤੇ ਗੁਰੂ ਦੀ ਕਿਰਪਾ ਦੇ ਸਦਕਾ ਸੰਗਤਾਂ ਦੀਆਂ ਭਾਵਨਾਵਾਂ ਤੇ ਕਮੇਟੀ ਖਰਾ ਉਤਰਨ ਦਾ ਯਤਨ ਕਰੇਗੀ।
सर, अभी शिरोमणि गुरुद्वारा प्रबंधक कमेटी ने कुछ फंड दिया है हरियाणा के गुरुद्वारों को, तो उनके साथ आप थोड़ा बहुत तालमेल रखेंगे या बिल्कुल अपना?
ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਗੁਰਦੁਆਰੇ ਨੂੰ ਉਹਨਾਂ ਨੇ ਫੰਡ ਨਹੀਂ ਦਿੱਤਾ। ਉਹਨਾਂ ਨੇ ਸਿਰਫ ਮੀਰੀ ਪੀਰੀ ਅਕੈਡਮੀ, ਮੀਰੀ ਪੀਰੀ ਮੈਡੀਕਲ ਕਾਲਜ ਹੈ ਜਿਹੜਾ, ਉਹਦੇ ਵਾਸਤੇ 8 ਕਰੋੜ ਦਾ ਫੰਡ ਰੱਖਿਆ ਵਾ, ਕਿਉਂਕਿ ਅਜੇ ਤੱਕ ਉਹਨਾਂ ਨੇ ਉਹ ਪ੍ਰਬੰਧ ਹਰਿਆਣਾ ਕਮੇਟੀ ਨੂੰ ਨਹੀਂ ਦਿੱਤਾ ਮੀਰੀ ਪੀਰੀ ਮੈਡੀਕਲ ਕਾਲਜ ਦਾ। ਤੋ ਜਿਸ ਵਾਸਤੇ ਵੀ ਅੱਜ ਮਤਾ ਪਾਸ ਹੋਇਆ ਕਿ ਇੱਕ ਤਾਲਮੇਲ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨਾਲ ਪੈਦਾ ਕੀਤਾ ਜਾਵੇਗਾ। ਉਹਦੇ 'ਚ ਪ੍ਰਧਾਨ ਸਾਹਿਬ ਨੇ ਜ਼ਿੰਮੇਵਾਰੀ ਲਾਈ ਆ ਕਿ ਨਾਲ ਐਗਜ਼ੈਕਟਿਵ ਮੈਂਬਰ ਜਾ ਕੇ ਗੱਲਬਾਤ ਕਰਨਗੇ ਤਾਂ ਕਿ ਜਿਹੜਾ ਮੀਰੀ ਪੀਰੀ ਮੈਡੀਕਲ ਕਾਲਜ ਆ ਉਹਦਾ ਪ੍ਰਬੰਧ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪਿਆ ਜਾਵੇ ਤੇ ਜਿਹੜਾ ਫੰਡ ਆ ਉਹ ਹਰਿਆਣੇ ਦੇ ਗੁਰਦੁਆਰਿਆਂ ਨੂੰ ਨਹੀਂ, ਸਿਰਫ ਮੈਡੀਕਲ ਕਾਲਜ ਦੇ ਵਾਸਤੇ ਜਿਹੜਾ ਉਹਨਾਂ ਨੇ, ਕਿਉਂਕਿ ਉਹ ਅਜੇ ਤੱਕ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ।